ਤੁਹਾਨੂੰ ਵਿਖਾ ਦਈਏ ਉਹ ਤਾਰ ਦਾ ਟੋਟਾ ਜਿਸ ਨੇ ਚਾਰ ਸੌ ਕਿੱਲੇ ਦੇ ਕਰੀਬ ਕਣਕ ਸਾੜੀ ਆ। ਦੱਸ ਦਈਏ ਕਿ ਤਾਰ ਦਾ ਟੋਟਾ ਕਿਹੜਾ ਔਰ ਉਹ ਵੀ ਟੋਟਾ ਦੱਸ ਦਈਏ ਜਿਹੜਾ ਰਾਤ ਫੜਿਆ ਗਿਆ। ਹੁਣ ਦੱਸ ਦਈਏ ਕਿ ਉਹ ਟੋਟਾ ਕਿਹੜਾ ਜਿਹੜਾ ਟੋਟੇ ਨੂੰ ਲੈ ਕੇ ਘੁੰਮ ਰਿਹਾ ਸੀ, ਹੁਣ ਉਹਦੇ ਬਾਰੇ ਵੀ ਗੱਲਬਾਤ ਕਰਦੇ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਇਆ ਜਾਵੇ। ਆ ਤਾਰ ਦਾ ਟੋਟਾ ਤੁਹਾਨੂੰ ਦੱਸ ਦਈਏ ਕਿ ਜਿਸ ਟੋਟੇ ਦੀ ਵਜ੍ਹਾ ਦੇ ਨਾਲ ਅੱਗ ਲੱਗਦੀ ਹੈ ਔਰ ਜੋ ਕਿਸਾਨਾਂ ਵੱਲੋਂ ਕਿਹਾ ਜਾਂਦਾ, ਤਾਂ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਫਿਰ ਉਹ ਟੋਟੇ ਨੂੰ ਬਦਲਿਆ ਜਾਂਦਾ। ਬਦਲਿਆ ਕਦੋਂ ਜਾਂਦਾ? ਜਦੋਂ ਰਾਤ ਪੈ ਜਾਂਦੀ ਹੈ। ਦਿਨ ਵੇਲੇ ਬਦਲਣਾ ਜਾਂ ਨਹੀਂ ਬਦਲਣਾ, ਇਹ ਪਤਾ ਨਹੀਂ ਕਿਉਂ ਨਹੀਂ ਸਹੀ ਸਮਝਿਆ ਗਿਆ। ਹੁਣ ਰਾਤ ਦੀਆਂ ਗੱਲਾਂ ਕਰਦੇ ਹਾਂ ਕਿ ਆਹ ਤਾਰ ਦਾ ਟੋਟਾ, ਇਹ ਦੱਸ ਦਈਏ ਕਿ ਇਸ ਟੋਟੇ ਨੇ, ਇਸ ਟੋਟੇ ਦੇ ਉੱਤੇ ਪੂਰੇ ਚੰਗਿਆੜੀਆਂ ਦੇ ਨਿਸ਼ਾਨ ਨੇ ਔਰ ਪੂਰਾ ਜੈਂਪਰ ਜਦੋਂ ਲੱਗਦਾ, ਜਦੋਂ ਟਕਰਾਉਂਦਾ ਤਾਂ ਫਿਰ ਇੱਥੇ ਨਿਸ਼ਾਨ ਪੈ ਜਾਂਦੇ ਆ, ਤਾਂ ਫਿਰ ਇਸ ਨੂੰ ਰਾਤ ਬਦਲਿਆ ਜਾਂਦਾ। ਤਾਂ ਰਾਤ ਬਦਲਣ ਦਾ ਕੀ ਕਾਰਨ ਬਣ ਗਿਆ, ਦਿਨ ਵੇਲੇ ਕਿਉਂ ਨਹੀਂ ਬਦਲਿਆ ਗਿਆ? ਔਰ ਜਦੋਂ ਜਿਸ ਦੇ ਨਾਲ ਮਸਲਾ ਪੈਦਾ ਹੋਇਆ ਹੋਵੇ ਤਾਂ ਉਸ ਕਰਕੇ ਇਸ ਨੂੰ ਸਪੈਸ਼ਲੀ ਸਮਝਿਆ ਜਾਣਾ ਚਾਹੀਦਾ ਸੀ। ਹੁਣ ਗੱਲਬਾਤ ਕਰਦੇ ਹਾਂ ਭਰਾਵਾਂ ਨਾਲ ਕਿ ਮਾਮਲਾ ਕਿਵੇਂ ਰਿਹਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਇਹ ਕਿੰਨੇ ਵਜੇ ਦੀ ਘਟਨਾ, ਰਾਤ ਕਿੰਨੇ ਵਜੇ ਬੰਦਾ ਫੜਿਆ ਗਿਆ ਜਦੋਂ ਤਾਰ ਲੈ ਕੇ ਜਾਂਦਾ?
ਇਹ ਤਕਰੀਬਨ ਅੱਠ ਸਾਢੇ ਅੱਠ ਵਜੇ ਜਿਹੜਾ ਵਾ ਇਹ ਆਪਣਾ ਜੈਂਪਰ ਜਿਹੜੇ ਜਿੱਥੋਂ ਸ਼ਾਰਟ ਸਰਕਟ ਹੋ ਕੇ ਅੱਗ ਲੱਗੀ ਸੀਗੀ, ਇਹ ਬਦਲ ਕੇ ਜਿਹੜਾ ਵਾਪਸ ਆਉਂਦਾ ਅੱਠ ਤੋਂ ਸਾਢੇ ਅੱਠ ਵਜੇ ਇਹ ਬੰਦਾ ਜਿਹੜਾ ਅਸੀਂ ਕਲਾਨੌਰ ਆਣ ਕੇ ਕਾਬੂ ਕੀਤਾ ਸੀਗਾ।
ਤੇ ਇਹ ਕਿਉਂ ਬਦਲਿਆ ਗਿਆ ਰਾਤ, ਇਹਦਾ ਕਾਰਨ ਕੀ ਬਣਿਆ?
ਇਹ ਬਿਜਲੀ ਬੋਰਡ ਆਪਣੀ ਚਮੜੀ ਬਚਾਉਣ ਵਾਸਤੇ ਜੀ ਇਹਨਾਂ ਨੇ ਇਹ ਹਰਕਤ ਕੀਤੀ ਆ ਕਿ ਸਾਡੇ ਤੇ ਕੋਈ ਐਕਸ਼ਨ ਨਾ ਹੋਵੇ ਤੇ ਅਸੀਂ ਇਹ ਸਬੂਤ ਜਿਹੜਾ ਇਹਨੂੰ ਖੁਰਦ ਬੁਰਦ ਕਰ ਦਈਏ।
ਸਬੂਤ ਮਿਟਾਉਣ ਵਾਸਤੇ।
ਹਾਂਜੀ ਜੀ,
ਤੇ ਕਈ ਵਾਰ ਕੋਈ ਦਰਖਾਸਤਾਂ ਲਿਖੀਆਂ ਜਾਂਦੀਆਂ ਤਾਂ ਸਬੂਤ ਮਿਟਾਉਣ ਦੀ ਜਿਹੜੀ ਦਰਖਾਸਤ ਆ ਵੱਖਰੀ ਬਣਦੀ ਆ, ਇਹ ਤੁਸੀਂ ਸਮਝਦੇ ਹੋਵੋਗੇ।
ਬਿਲਕੁਲ ਸਮਝਦੇ ਹਾਂ ਜੀ, ਪਰ ਇਸੇ ਕਾਰਨ ਕਰਕੇ ਅਸੀਂ ਅੱਜ ਸਾਰੇ ਜ਼ਿਮੀਂਦਾਰ ਜਿਹੜੇ ਪੀੜਤ ਜ਼ਿਮੀਂਦਾਰ ਆ ਤੇ ਹੋਰ ਵੀ ਆਪਣਾ ਨਾਲ ਭਰਾ ਜਿਹੜੇ ਅੱਜ ਇਕੱਠੇ ਹੋ ਕੇ ਅਸੀਂ ਇਹਨਾਂ ਤੋਂ ਇਹ ਪੁੱਛਣਾ ਚਾਹੁੰਦੇ ਸੀ, ਪਰ ਇਹਨਾਂ ਨੇ ਪੱਲਾ ਝਾੜ।
ਉਹ ਬਿਜਲੀ ਬੋਰਡ ਦਾ ਮੁਲਾਜ਼ਮ ਸੀ ਜਿਹੜਾ ਫੜਿਆ ਗਿਆ ਸੀ,
ਬਿਲਕੁਲ ਬਿਜਲੀ ਬੋਰਡ ਦਾ ਮੁਲਾਜ਼ਮ ਮੁਲਾਜ਼ਮ ਸੀਗਾ,
ਤੁਸੀਂ ਪਛਾਣਦੇ ਸੀ ਉਸ ਨੂੰ?
ਹਾਂ, ਲਲੀ ਨਾਲ।
ਬਿਲਕੁਲ ਪਛਾਣਦੇ ਹਾਂ ਜੀ, ਥਾਣੇ ਖੜਿਆ ਸੀਗਾ ਉਹਨੂੰ ਜੀ ਅਸੀਂ।
ਆ ਆ ਹੁਣ ਗੱਲ ਕਰਦੇ ਆ ਇੱਥੇ ਸਰਦਾਰ ਜੀ ਸਾਡੇ ਨਾਲ। ਸਰਦਾਰ ਜੀ, ਤੁਸੀਂ ਕਿਵੇਂ ਵੇਖਦੇ ਹੋ?
ਸਰ, ਮੌਕੇ ਤੇ ਵੀ ਇਹ ਚੀਜ਼ ਵੇਖੀ ਵੀ ਜਦੋਂ ਇਹ ਜੈਂਪਰ ਬਦਲੀ ਕਰਕੇ ਆਏ ਆ ਕਲਾਨੌਰ ਮੋਟਰਸਾਈਕਲ ਤੇ, ਇਹਨੂੰ ਮੈਂ ਕੀਤਾ ਕਾਬੂ। ਇੱਕ ਬੰਦਾ ਭੱਜ ਗਿਆ ਵਾ, ਬਕਾਇਦਾ ਵੀਡੀਓ ਬਣੀ ਆ।
ਬਕਾਇਦਾ ਵੀਡੀਓ ਬਣੀ ਆ, ਤੇ ਉਹਨੇ ਕੀ ਦੱਸਿਆ ਕਿ ਮੈਂ ਕਿੱਥੋਂ ਲੈ ਕੇ ਆਇਆ,
ਉਹ ਇਹਨੇ ਇਹ ਗੱਲ ਆਖੀ ਵੀ ਮੈਂ ਕੇਬਲ ਲੈ ਕੇ ਆਇਆ, ਬੰਦੇ ਕਿਸੇ ਨੇ ਬਦਲੀ ਕੀਤੇ ਆ। ਮੈਂ ਕਿਸੇ ਨੇ ਨਹੀਂ ਕੀਤੇ, ਤੇਰੇ ਮੋਢਿਆਂ ਦੇ ਇਹ ਕੇਬਲ ਵੇਖੀ, ਤੂੰ ਬਦਲੀ ਕੀਤੇ ਆ।
ਤੇ ਉੱਥੋਂ ਬਦਲੀ ਹੋ ਗਏ ਆ, ਉਹ ਵੇਖ ਲਿਆ ਤੁਸੀਂ?
ਦੱਸ। ਹਾਂ, ਉੱਥੋਂ ਬਦਲੀ ਹੋ ਗਏ ਆ। ਹਾਂ, ਮੌਕੇ ਤੇ ਵੇਖ ਲਿਆ।
ਤੇ ਜਿਸ ਦੇ ਕਰਕੇ ਚਾਰ ਸੌ ਕਿੱਲਾ ਸੜਨ ਦੇ ਆਸਾਰ ਬਣ ਗਏ ਕਿ ਲਗਭਗ ਚਾਰ ਸੌ ਕਿੱਲਾ ਸੜ ਗਿਆ।
ਬਣ ਹਾਂ,
ਤੇ ਉਸੇ ਨੂੰ ਹੀ ਜਦੋਂ ਤੁਸੀਂ ਛੇੜਛਾੜ ਕਰਦੇ ਹੋ ਤਾਂ ਕਿਤੇ ਨਾ ਕਿਤੇ ਜਾ ਕੇ ਗੁਨਾਹ ਹੈ।
ਗੁਨਾਹਗਾਰ ਹੈ ਜੀ ਇਹ।
ਸਰਦਾਰ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਆਵਾਜ਼ ਕੀ ਕਹਿੰਦੀ ਆ ਕਿ ਕੀ ਇਹਦੇ ਉੱਤੇ ਹੋਣਾ ਚਾਹੀਦਾ?
ਇਹ ਜੀ ਬਿਜਲੀ ਬੋਰਡ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਕਿਸਾਨਾਂ ਨਾਲ ਧੋਖਾਧੜੀ ਕੀਤੀ ਹੈ ਜੀ, ਆਪਣੀ ਇਹਨਾਂ ਨੇ ਕਮਜ਼ੋਰੀ ਛੁਪਾਉਣ ਮਾਰਿਆ ਰਾਤ ਜਾ ਕੇ ਚੋਰੀ ਇਹਨਾਂ ਨੇ ਜੰਪਰ ਬਦਲੇ ਆ ਜੀ।
ਇਹ ਚੋਰੀ ਬਦਲਣਾ ਬਣਦਾ ਸੀ? ਜਿਸ ਵਿੱਚ ਗੁਨਾਹ ਪੈ ਜਾਂਦਾ ਉਸ ਨੂੰ ਚੋਰੀ ਬਦਲਣਾ ਬਣਦਾ?
ਇਹ।